ਹਾਂਜੀ ਗਾਇਸ, ਗੁੱਡ ਮਾਰਨਿੰਗ। ਤੇ ਇੱਥੇ ਹੋ ਗਈ ਦੀਦੀ ਦੀ ਵੀ, ਦੀਦੀ ਹੋ ਗਿਆ ਬਿਮਾਰ ਬਹੁਤ ਜ਼ਿਆਦਾ, ਸਿਰ ਬਹੁਤ ਦਰਦ ਹੋ ਰਿਹਾ। ਦੇਖ ਦੇਖ ਹੀ ਪਾ ਰਹੇ ਤੁਸੀਂ ਫੇਸ ਤੋਂ। ਕਹਿਣਾ ਚਾਹੁੰਦੇ ਦੀ ਕੁਛ?
ਮੈਂ ਡਾਕਟਰ ਦੇ ਜਾ ਰਹੀ ਹਾਂ ਗਾਇਸ, ਦਵਾਈ ਲੈ ਕੇ ਆਵਾਂ। ਇੰਨਾ ਜ਼ਿਆਦਾ ਸਰ ਦਰਦ ਕਰ ਰਿਹਾ ਨਾ ਮੇਰਾ, ਬਸ ਪੁੱਛੋ ਨਾ। ਤੇ ਬਸ ਮੈਂ ਪੂਜਾ ਨੂੰ ਕਿਹਾ ਮੈਨੂੰ ਸਭ ਤੋਂ ਪਹਿਲਾਂ ਦਵਾਈ ਦਵਾ ਕੇ ਲਿਆ, ਕਿਉਂਕਿ ਮੈਨੂੰ ਦਿਲ ਕੱਚਾ ਹੋ ਰਿਹਾ ਇੰਨਾ ਜ਼ਿਆਦਾ। ਚੱਪਲ ਕਿੱਥੇ ਆ?
ਉਧਰ ਪਈ ਹੈ।
ਤੇ ਅੱਜ ਹੈਗਾ ਸੰਡੇ, ਤੇ ਇੱਕੋਦਮ ਸਵੇਰੇ ਉੱਠੀ ਇੰਨਾ ਜ਼ਿਆਦਾ ਦਰਦ ਹੋਣ ਲੱਗ ਗਿਆ ਇਸ ਇਸ ਚੀਜ਼ ਤੇ ਬਹੁਤ ਜ਼ਿਆਦਾ, ਤੇ ਮੇ ਵੀ ਬੀਪੀ ਵਗੈਰਾ ਵੱਧ ਗਿਆ ਹੋਣਾ।
ਉਧਰ ਉਹ ਸਾਹਮਣੇ ਪਈ ਹੈ ਉਧਰ।
ਬਸ ਗਾਇਸ, ਹੁਣ ਮੈਂ ਜਾ ਰਹੀ ਹਾਂ ਡਾਕਟਰ ਦੇ, ਤੇ ਤੁਹਾਨੂੰ ਡਾਕਟਰ ਦੇ ਚੱਲ ਕੇ ਮਿਲਦੇ ਹਾਂ। ਨਹੀਂ ਹਟਿਆ, ਹੁਣ ਮੈਂ ਆਈਸ ਬੈਗ ਲਗਾ ਰਹੀ ਹਾਂ ਸਿਰ ਤੇ, ਥੋੜਾ ਠੰਡਾ ਤਾਂ ਮਿਲੇਗੀ ਨਾ। ਇਸ ਜਗ੍ਹਾ ਤੋਂ ਬਹੁਤ ਜ਼ਿਆਦਾ ਪੇਨ ਹੋ ਰਹੀ ਹੈ ਮੇਰੇ, ਇੱਦਾਂ ਹੋ ਰਿਹਾ ਵੀ ਪਾਣੀ ਪਾਣਾ ਠੰਡਾ ਠੰਡਾ ਸਿਰ 'ਚ।
ਦੀਦੀ ਇੱਥੇ ਬਿਮਾਰ ਸੀਗੇ, ਦੀਦੀ ਦਾ ਬਹੁਤ ਦਿਲ ਕਰ ਰਿਹਾ ਸੀ ਚਨੇ ਦੀ ਸਬਜ਼ੀ ਖਾਣ ਨੂੰ। ਤੇ ਫਿਰ ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ ਦੀਦੀ ਆਪਾਂ ਬਾਹਰੋਂ ਹੀ ਆਰਡਰ ਕਰ ਲੈਂਦੇ ਹਾਂ, ਇੱਥੇ ਬਣਾਵਾਂਗੇ ਨਾ, ਇੰਨੀ ਗਰਮੀ ਹੋ ਰਹੀ ਹੈ ਨਾਲੇ। ਤੇ ਦੀਦੀ ਨੇ ਕਿਹਾ ਵੈਸੇ ਵੀ ਮੈਂ ਘਰੇ ਨਹੀਂ ਖਾਣਾ, ਮੈਂ ਬਾਹਰ ਦਾ ਹੀ ਖਾਣਾ। ਤੁਹਾਨੂੰ ਪਤਾ ਕਿੱਥੇ ਪਹਿਲਾਂ ਭਿਓ ਕੇ ਰੱਖਣੇ ਸੀ ਚਨੇ, ਫਿਰ ਕਿੱਥੇ ਜਾ ਕੇ ਬਣਦੀ ਸ਼ਾਮ ਨੂੰ।
ਤੇ ਬਾਕੀ ਆਈ ਅੱਜ ਆਪਣੀ ਫਰੈਂਡ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇਲ ਕਿੰਨਾ ਲੱਗ ਰਿਹਾ, ਉੱਪਰੋਂ ਉੱਪਰੋਂ ਕੱਢ ਦੇਣਾ ਸਿਰ ਤੇ। ਕੀ ਕੀ ਲਿਆਂਦਾ?
ਤੇ ਗਾਇਸ ਮੈਂ ਦੀਦੀ ਲਈ ਸਪੈਸ਼ਲ ਮੰਗਾਏ ਕਰੇਲਾ।
ਇਹ ਹੈਗੇ ਨੇ ਚਨੇ ਦੀ ਦਾਲ, ਇਹ ਹੈਗੀ ਆ ਦਾਲ ਮੱਖਣੀ, ਮੱਖਣੀ ਦਾਲ ਮੱਖਣੀ ਮੈਂ ਖਾਣੀ ਨਹੀਂ, ਮੇਰਾ ਬੀਪੀ ਉਹ ਹੋ ਜਾਂਦਾ।
ਚਨੇ ਦਾਲ ਇਹ ਤਾਂ ਬਹੁਤ ਘੈਂਟ ਲੱਗਦਾ ਹੈ।
ਪ੍ਰੀਤ ਆਇਆ, ਡੱਬਾ ਲਿਆਉਣਾ ਸੀ ਤੈਨੂੰ ਰੋਟੀ ਵਾਸਤੇ।
ਰੋਟੀ ਇਸ ਤਰ੍ਹਾਂ ਖਾਣਾ ਨਾ, ਰੋਟੀ ਡੱਬੇ ਚ ਪਾਈ।
ਤੇਲ ਨਾਲ ਥੋੜੀ ਸਬਜ਼ੀ ਸਵਾਦ ਬਣਦੀ ਹੈ ਹਨਾ, ਕਿੰਨਾ ਪਾ ਰੱਖਿਆ।
ਤੇ ਗਾਇਸ ਆਪਣੀ ਦਾਲ ਬਣੀ।
ਚਲੋ ਗਾਇਸ, ਹੁਣ ਮੈਂ ਖਾਣ ਲੱਗੀ ਹਾਂ ਲੰਚ। ਟੇਸਟੀ ਨਾ।
ਚਲੋ ਗਾਇਸ, ਮਿਲਦੇ ਹਾਂ। ਕਿਵੇਂ ਲੱਗ ਰਿਹਾ?
ਟੇਸਟੀ ਹੈ, ਚਨੇ ਸਬਜ਼ੀ ਜ਼ਿਆਦਾ ਟੇਸਟੀ ਲੱਗ ਰਹੀ ਹੈ।
ਉਹ ਸੀ ਮੰਮਾ ਰਿਮੋਟ ਦੱਬਿਆ ਪਿਆ ਤੁਹਾਨੂੰ।
ਖਾ ਲਾ ਤੂੰ ਵੀ ਹੁਣ। ਲਓ ਜੀ, ਇੱਥੇ ਮੈਂ ਖਾ ਰਹੀ ਹਾਂ ਮੈਡੀਸਨ। ਅੱਛਾ, ਚੱਕ ਹੀ ਰਿਹਾ।
ਸਰਾਣੇ ਨਾ ਰੱਖੋ।
ਚਲੋ ਜੀ, ਮੈਂ ਥੋੜਾ ਆਰਾਮ ਕਰਦੀ ਹਾਂ, ਫਿਰ ਤੁਹਾਨੂੰ ਸ਼ਾਮ ਨੂੰ ਮਿਲਦੀ ਹਾਂ। ਹਾਂਜੀ ਫੈਮਿਲੀ, ਲੋ ਜੀ, ਹੁਣ ਇੱਥੇ ਸ਼ਾਮ ਦਾ ਟਾਈਮ ਸੀਗਾ, ਅਸੀਂ ਚੱਲੇ ਸੀਗੇ ਥੋੜਾ ਜਿਹਾ ਬਾਹਰ, ਥੋੜਾ ਸ਼ੂਟ ਵਗੈਰਾ ਕਰਨ, ਕਿਉਂਕਿ ਇਹਨਾਂ ਨੇ ਇੰਸਟਾ ਵਾਸਤੇ ਰੀਲਸ ਬਣਾਉਣੀਆਂ ਸੀਗੀਆਂ। ਤੇ ਜਿਵੇਂ ਕਿ ਤੁਹਾਨੂੰ ਪਤਾ ਸੀ, ਮਾਰਨਿੰਗ ਦੀ ਮੇਰੀ ਤਬੀਅਤ ਠੀਕ ਨਹੀਂ ਸੀਗੀ ਤੇ ਹੁਣ ਮੇਰੀ ਤਬੀਅਤ ਬਿਲਕੁਲ ਠੀਕ ਆ। ਫਿਰ ਇਹ ਕਹਿੰਦੇ ਤੁਸੀਂ ਨਾਲ ਚੱਲੋ, ਥੋੜਾ ਤੁਹਾਨੂੰ ਬੈਟਰ ਫੀਲ ਹੋਊਗਾ। ਤੇ ਬਸ ਗਾਇਜ਼, ਹੁਣ ਆਪਾਂ ਜਾ ਰਹੇ ਸੀ, ਮੈਂ ਕਿਹਾ ਚਲੋ ਆਪਾਂ ਵਲੌਗ ਆ ਜਿਹੜਾ ਅੱਗੇ ਕੰਟੀਨਿਊ ਕਰਦੇ ਹਾਂ, ਤੇ ਤੁਸੀਂ ਬਣੇ ਰਹੋ, ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਅਸੀਂ ਆਪਣੇ ਨਾਲ। ਤੇ ਬਿਲਕੁਲ ਵੀ ਸਕਿਪ ਨਾ ਕਰਿਓ, ਵਲੌਗ ਨੂੰ ਪੂਰਾ ਵਾਚ ਕਰਿਓ। ਬਾਕੀ ਅੱਜ ਮੈਂ ਬਲੈਕ ਸੂਟ ਵੇਅਰ ਕੀਤਾ, ਪੂਜਾ ਨੇ ਵੀ ਬਲੈਕ ਸੂਟ।
ਮੈਨੇ ਫਿਰੋਜ਼ੀ ਵਾਲਾ ਵੇਅਰ ਕੀਤਾ।
ਬਾਕੀ ਗਾਇਜ਼, ਮੇਰੀ ਆਹ ਵਾਲੀ ਹੀਲ ਲੈ ਕੇ ਆਂਦੀ ਸੀ ਮੈਂ, ਹੀਲ ਦਿਖਾ ਦਿਓ ਇੱਕ ਵਾਰੀ। ਇਹ ਵਾਲੀ ਹੀਲ ਲੈ ਕੇ ਆਂਦੀ ਸੀਗੀ ਮੈਂ, ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਸੈਂਡਲ ਕਿੱਦਾਂ ਲੱਗੀ। ਇਹ ਮੈਂ ਲੈ ਕੇ ਆਂਦੀ ਸੀ ਨਵੀਂ। ਤੇ ਹੁਣ ਆਪਾਂ ਚੱਲਦੇ ਹਾਂ ਗਾਇਜ਼, ਤੇ ਤੁਸੀਂ ਬਣੇ ਰਹੋ।
ਬਣਾਈ ਆ ਹੁਣ।
ਹੈਂ?
ਕਹਿੰਦੀ ਦੂਜੀ ਮੁਲਾਕਾਤ ਮੈਂ ਮਸਲ ਚੀਕ ਤੂੰ ਪਹਿਲੇ ਚ ਹੀ ਪਾੜ ਗਿਆ।
ਬਾਕੀ ਗਾਇਜ਼, ਅੱਜ ਮੈਂ ਸਮੋਕੀ ਆਈਜ਼ ਕੀਤੀਆਂ ਨੇ, ਦਿਖਾਇਓ ਕਲੋਜ਼ ਤੋਂ। ਅੱਜ ਮੈਂ ਸਮੋਕੀ ਆਈਜ਼ ਕੀਤੀਆਂ ਨੇ ਕਿਉਂਕਿ ਬਲੈਕ ਸੂਟ ਪਾਇਆ ਸੀ, ਸੋ ਇਸ ਕਰਕੇ। ਕਮੈਂਟ ਕਰਕੇ ਦੱਸੋ ਮੇਰੀ ਆਈਜ਼ ਕਿਵੇਂ ਲੱਗ ਰਹੀਆਂ ਨੇ, ਕਿਵੇਂ ਲੱਗ ਰਹੀਆਂ ਨੇ?
ਬਹੁਤ ਸੋਹਣੀ।
ਹਮ, ਬਸ ਲੈਂਸ ਦੀ ਕਮੀ ਆ। ਹਾਂ, ਚਲੋ ਗਾਇਜ਼, ਮਿਲਦੇ ਹਾਂ। ਹਾਂਜੀ, ਲੋ ਜੀ, ਆਪਾਂ ਪਹੁੰਚ ਗਏ ਹਾਂ ਵੇਰਕਾ ਪਾਰਕ ਦੇ ਵਿੱਚ, ਹੁਣ ਕਰਦੇ ਹਾਂ ਸ਼ੂਟ। ਵੈਸੇ ਮੈਂ ਕਿਹਾ ਪਹਿਲਾਂ ਵੀ ਆਏ ਹੋਏ ਆਪਾਂ ਪਾਰਕ 'ਚ।
ਮੈਂ ਪਹਿਲੀ ਵਾਰ ਆਈ ਹਾਂ ਇਸ ਪਾਰਕ 'ਚ। ਵੈਸੇ ਉੱਥੇ ਵੀ ਵਧੀਆ ਵਿਊ ਆਉਂਦੀ ਆ ਕਿੱਧਰ ਚਰਚ ਵਾਲਾ।
ਹਾਂ, ਅੱਜ ਮੈਂ ਬਿਮਾਰ ਆ ਨਾ, ਅੱਜ ਥੋੜੀ। ਹਾਂਜੀ ਗਾਇਜ਼, ਅਸੀਂ ਲੱਗੇ ਹਾਂ ਇੱਥੇ ਸ਼ੂਟ ਕਰਨ। ਮੈਨੂੰ ਸਮਝ ਹੀ ਨਹੀਂ ਆ ਰਹੀ ਮੈਂ ਕਿਸ ਤੇ ਰੀਲ ਬਣਾਵਾਂ, ਕਿੱਦਾਂ ਸ਼ੂਟ ਕਰਾਂ, ਕਿਉਂਕਿ ਮੇਰਾ ਮੂਡ ਵੀ ਨਹੀਂ ਹੈਗਾ। ਤੇ ਬਾਕੀ ਚਲੋ ਦੇਖਦੇ ਹਾਂ, ਵੇਟ ਕਰੋ। ਬਾਕੀ
ਤੇ ਬਾਕੀ ਗਾਇਸ, ਦੀਦੀ ਦੇ ਏਅਰਿੰਗਸ ਪੈ ਗਿਆ ਸੀਗਾ।
ਹਾਂ, ਅੱਜ ਆਪਾਂ ਇਹ ਵਾਲੇ ਰਿੰਗਸ ਪਾ ਲਿਆ ਸੀ।
ਸ਼ੁਕਰ ਹੈ ਕਿਤੇ ਜਾ ਕੇ ਠੀਕ ਹੋਇਆ।
ਹਮ
ਲੋ ਹਾਂਜੀ ਗਾਇਸ, ਇੱਥੇ ਆਪਾਂ ਪੀਣ ਆਏ ਗੰਨੇ ਦਾ ਰਸ। ਦੀਦੀ ਦੀ ਐਨਰਜੀ ਡਾਊਨ ਹੋ ਗਈ ਸੀਗੀ।
ਹੋ ਗਈ ਸੀਗੀ, ਨਹੀਂ ਹੋਈ ਪਈ ਆ ਐਨਰਜੀ ਡਾਊਨ। ਟੇਸਟ ਵੀ ਨਹੀਂ ਕੀਤਾ।
ਲੋ ਗਾਇਸ, ਇੱਥੇ ਪ੍ਰੀਤ ਨੇ ਬਣਾਈ ਹੈ ਕੋਲਡ ਕਾਫੀ ਤੇ ਟਰਾਈ ਕਰਦੇ ਆਪਾਂ ਫਿਰ ਕਿੱਦਾਂ ਦੀ ਬਣੀ ਆ।
ਮੈਂ ਤਾਂ ਪੀਣੀ ਨਹੀਂ, ਮੈਂ ਤਾਂ ਹੁਣ ਗੰਨੇ ਦਾ ਰਸ ਪੀ ਕੇ ਆਈ ਹਾਂ।
ਥੋੜੀ ਜਿਹੀ ਪੀ ਲਾ। ਲੈ ਪ੍ਰਵੀਨ, ਚਾਹ ਲੱਗਦੀ ਹੈ ਨਾ।
ਹੂੰ ਕਿਵੇਂ ਦੀ ਬਣੀ? ਟਰਾਈ ਤਾਂ ਕਰਨੀ ਚਾਹੀਦੀ ਆ। ਲੋ ਹਾਂਜੀ ਗਾਇਸ, ਇੱਥੇ ਬਣਾਈ ਹੈ ਪ੍ਰੀਤ ਨੇ ਕੋਲਡ ਕਾਫੀ।
ਪੀ ਕੇ ਦੇਖਦੇ ਹਾਂ ਕਿੱਦਾਂ ਦੀ ਬਣੀ ਆ। ਵੈਸੇ ਗੰਨੇ ਦਾ ਰਸ ਪੀ ਕੇ ਆਈ ਸੀ ਪ੍ਰੀਤ ਮੈਂ।
ਫਿਰ ਕਿਉਂ ਪੀਂਦੇ ਹੋ?
ਲਓ ਜੀ ਮੈਡਮ। Thank you ਜੀ। It's okay. ਆਪਾਂ ਵੀ ਦੇਖਦੇ ਹਾਂ ਪੀ ਕੇ, ਫਿਰ ਦੱਸਦੇ ਹਾਂ।
ਸਹੀ ਗੱਲ ਆ ਕਿ ਟੇਸਟੀ,
ਹੂੰ ਇਹ ਚ ਟਾਈਗਰ ਕਰੰਚ ਬਿਸਕਿਟ ਵੀ ਪਾਏ ਨੇ।
ਹੂੰ।
ਫਿਰ ਉਹਦਾ ਵੀ ਚੱਕਰ ਟੇਸਟ ਦੀ ਗੱਲ ਹੁੰਦੀ ਆ ਉਹਨਾਂ ਚੀਜ਼ਾਂ ਦੀ।
ਦੀਦੀ ਨਹੀਂ, ਆਪਣੇ ਤਾਂ ਘਰੇ ਬਣਦੀ ਨਹੀਂ ਨਾ ਉਹ ਜਿਹੜੀ ਉੱਥੇ ਪੀਤੀ ਸੀ, ਕਿੰਨੀ ਬਕਵਾਸ ਸੀਗੀ ਉਹ। ਆਪਾਂ ਕੰਮ- ਉਹਨਾਂ ਨਾਲ ਸੀਗੀ ਜਦੋਂ।
ਸਾਰੀ ਚੀਜ਼ਾਂ ਦੀ ਮੇਜ਼ਰਮੈਂਟ ਠੀਕ ਹੋਣੀ ਚਾਹੀਦੀ ਹੈ ਹਾਂ, ਤਾਂ ਹੀ ਟੇਸਟੀ ਬਣਦੀ। ਜਦੋਂ ਆਪਾਂ ਜ਼ਿਆਦਾ ਜ਼ਿਆਦਾ ਪਾ ਦਿੰਦੇ ਹਾਂ, ਫਿਰ ਉਹ ਗੱਲ ਹੀ ਨਹੀਂ ਰਹਿੰਦੀ।
ਬਹੁਤ ਟੇਸਟੀ ਗਾਇਸ।
ਮੈਂ ਤਾਂ ਪੀਂਦੀ ਨਹੀਂ ਹੁੰਦੀ, ਪਰ ਇੱਥੇ ਮੰਗਦੇ ਨੇ।
ਵਾਓ ਦੀ,
ਜੇ ਉਹ ਹੁੰਦਾ ਨਾ ਜ਼ਿਆਦਾ ਜ਼ਿਆਦਾ ਚਾਕਲੇਟ ਦਾ, ਫਿਰ ਉਹ ਪਾ ਕੇ ਨਾ ਪਾਣਾ।
ਸਹੀ ਗੱਲ ਆ।
ਹੂੰ।
ਹਾਂਜੀ ਗਾਇਸ, ਮੰਮੀ ਨੇ ਇੱਥੇ ਸਬਜ਼ੀ ਬਣਾਤੀ ਸੀਗੀ, ਕਿਉਂਕਿ ਤੁਹਾਨੂੰ ਪਤਾ ਆਪਾਂ ਗਏ ਹੋਏ ਸੀਗੇ। ਕਿਉਂਕਿ ਇਹ ਇਹ ਵਾਲੀ ਸਬਜ਼ੀ ਦਾ ਇੱਧਰ ਕਰ, ਇਹ ਵਾਲੀ ਸਬਜ਼ੀ ਦਾ ਗਾਇਸ ਮੰਮੀ ਹੀ ਵਧੀਆ ਬਣਾਉਂਦੇ ਨੇ।
ਪਰ ਉਧਰ ਵਰਗੀ ਨਹੀਂ ਲੱਗ ਰਹੀ ਅੱਜ, ਮਸਾਲਾ ਜਿਹਾ ਘੱਟ ਲੱਗ ਰਿਹਾ ਇਹ 'ਚ ਨਾ।
ਮੰਮੀ ਨੇ ਪਤਾ ਕੀ ਕੀਤਾ, ਉਸ ਦਿਨ ਪਿਆਜ਼ ਮੈਂ ਕੱਟੇ ਸੀਗੇ, ਮੰਮੀ ਨੇ ਬਰੀਕ, ਨਹੀਂ ਨਹੀਂ ਬਰੀਕ ਕੱਟੇ ਨੇ ਉਸ ਦਿਨ, ਲੰਬੇ ਲੰਬੇ ਪਿਆਜ਼ ਜਿਵੇਂ।
ਮੰਮੀ ਨੇ ਬੜੇ ਬੜੇ ਕੱਟੇ ਨੇ ਪਿਆਜ਼। ਅੱਜ ਨਹੀਂ ਵੈਸਾ ਲੱਗ ਰਿਹਾ ਕੁਛ।
ਬਾਕੀ ਕੋਈ ਪਤਾ ਨਹੀਂ, ਖਾਣ ਚ ਵਧੀਆ ਹੋ ਸਕਦੀ ਹੈ। ਤੇ ਗਾਇਸ ਆਪਣੇ ਥੋੜੀ ਜਿਹੀ ਰੋਟੀਆਂ ਪਈਆਂ ਨੇ, ਜਿਵੇਂ ਤੁਹਾਨੂੰ ਪਤਾ ਮੈਂ ਤੇ ਦੀਦੀ ਰੋਟੀ ਨਹੀਂ ਖਾਂਦੇ, ਤੇ ਬਾਕੀ ਇਹਨਾਂ ਦੀ ਪ੍ਰੀਤ ਦੀ ਬਣਾ ਦਾਂਗੇ, ਮੰਮੀ ਦੀ ਥੋੜੀ ਜਿਹੀ ਬਣਾ ਦਾਂਗੇ, ਬਾਕੀ ਜਿਹੜੇ ਬਚੇ ਹੋਏ ਨੇ ਉਹ ਵੀ ਗਰਮ ਕਰਕੇ ਆਪਾਂ ਦੇ ਦਾਂਗੇ ਇਹਨਾਂ ਨੂੰ, ਵੰਡ ਕੇ ਖਾ ਲੈਣਗੇ ਇਹ।
ਪਕਾ ਦੀ ਚੰਗੀ ਤਰ੍ਹਾਂ ਮਾਸੀ ਨੂੰ ਸਬਜ਼ੀ, ਤਾਂ ਹੀ ਵਧੀਆ ਲੱਗੂਗੀ ਸੜੀ ਸੜੀ ਜੀ।
ਹਾਂ।
ਚਲੋ ਗਾਇਸ।
ਲੋ ਗਾਇਸ, ਇੱਥੇ ਆਪਾਂ ਲੱਗੇ ਮਿਊਜ਼ਿਕ ਲਾਉਣ, ਕਿਉਂਕਿ ਥੋੜਾ ਬੋਰ ਹੋ ਰਹੇ ਸੀਗੇ।
ਬੇ ਮੁੰਡੇ ਡਰਾ ਵੀ ਦਿੱਤਾ।
ਇੱਥੇ ਗਾਇਸ ਸਾਡੀ ਚਾਲ ਉਹ ਪੈ ਗਈ, ਕੀ ਕਹਿੰਦੇ ਹੁੰਦੇ ਨੇ ਫਿਰ, ਕੀ ਕਹਿੰਦੇ ਹੁੰਦੇ ਨੇ, ਫਿੱਕੀ ਪੈ ਗਈ ਇੱਥੇ, ਨਾਕਾਮ ਹੋ ਗਏ।
ਦੁਪੱਟਾ ਲੈ ਕੇ ਆ ਪ੍ਰੀਤ ਮੇਰਾ ਕਿੱਥੇ ਫਿੱਕੀ ਫਿੱਕੀ ਨਹੀਂ, ਨਾਕਾਮ ਹੋ ਗਈ ਸਾਡੀ ਚਾਲ।
ਹਾਂ, ਅਸੀਂ ਦੀਦੀ ਡਰੇ ਨਹੀਂ ਗਏ।
ਸਬਜ਼ੀ ਹੋਏ ਬਣੀ ਤਾਂ ਨਹੀਂ ਹਲੇ ਨਾ, ਰੋਟੀਆਂ ਠਹਿਰ ਕੇ ਬਣਾਈ।
ਦੀ ਬੰਦ ਕਰਿਓ ਮਿਊਜ਼ਿਕ ਦੋ ਮਿੰਟ।
ਮਿਊਜ਼ਿਕ ਬੰਦ ਕਰ ਦੋ, ਕਾਪੀਰਾਈਟ ਆ ਜਾਂਦਾ ਹੁੰਦਾ। ਤੇ ਲੋਕ ਇਸ ਹਜੇ ਵੀ ਮੈਨੂੰ ਥੋੜਾ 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 ਐਵੇਂ ਅਜੀਬ ਜਿਹਾ ਹੋਈ ਜਾ ਰਿਹਾ, ਘਬਰਾਹਟ ਵਾਂਗੂ ਹੋਈ ਜਾ ਰਿਹਾ। ਤੇ ਬਸ ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿ ਬੋਰ ਹੋ ਰਿਹਾ। ਇਹ ਕਹਿੰਦੇ ਚਲੋ ਉੱਧਰ ਜਾ ਕੇ ਬੈਠਦੇ ਆ, ਥੋੜਾ ਡਰਾਇੰਗ ਰੂਮ 'ਚ ਮਿਊਜ਼ਿਕ ਵਗੈਰਾ ਲਗਾਉਂਦੇ ਆ, ਵੀ ਥੋੜਾ ਮਨ ਜਿਹੜਾ ਹੋਰ ਹੋ ਜਾਂਦਾ ਸੀ। ਲਾਈਟ ਬੰਦ ਕਰਕੇ ਨਾ ਇਦਾਂ ਇਦਾਂ ਸਾਊਂਡ ਲਗਾ ਲੈਂਦੇ ਹੁੰਦੇ ਆ ਤੇ ਆਰਾਮ ਨਾਲ ਅਸੀਂ ਲੁੱਡੋ ਲੁੱਡੋ ਵਗੈਰਾ ਖੇਡੀ ਜਾਂਦੇ ਹੁੰਦੇ ਆ, ਸੌਂਗ ਚੱਲੀ ਜਾਂਦੇ ਹੁੰਦੇ ਨੇ।
ਤੇ ਆਹ ਪਰਦਾ ਵੀ ਗਾਇਸ ਆਪਾਂ ਲਗਾ ਦਾਂਗੇ।
ਤੇ ਚਲੋ ਗਾਇਜ਼, ਮਿਲਦੇ ਆਪਾਂ ਤੁਹਾਨੂੰ ਥੋੜੀ ਦੇਰ ਦੇ ਵਿੱਚ।
ਆ ਲਓ, ਇਸ ਚ ਲਗਾ ਲਓ। ਬਸ ਬਾਏ ਬਾਏ, ਟਾਟਾ।
ਜੀ ਇੱਥੇ ਸਬਜ਼ੀ ਬਣ ਗਈ ਸੀਗੀ, ਹੁਣ ਪੂਜਾ ਰੋਟੀ ਬਣਾ ਰਹੀ ਹੈ ਫਟਾਫਟ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਬੈਠਿਆ ਨਹੀਂ ਜਾ ਰਿਹਾ ਹੈਗਾ।
ਮੈਂ ਤਾਂ ਗਾਇਸ ਨਹਾ ਕੇ,
ਡਰਾਇੰਗ ਰੂਮ ਦੇ ਵਿੱਚ ਵੀ ਅਸੀਂ ਮਤਲਬ ਕੂਲਰ ਲਾ ਕੇ ਬੈਠੇ ਆ। ਤੇ ਪੂਜਾ ਨਹਾ ਲਈ, ਬਸ ਮੈਂ ਵੀ ਨਹਾਉਂਦੀ ਹਾਂ।
ਮੈਂ ਤਾਂ ਨਹਾਇਆ ਹੀ ਗਾਇਸ।
ਮੈਂ ਕਿਹਾ ਥੋੜੀ ਦੇਰ ਦੇ ਵਿੱਚ ਨਹਾਉਂਦੀ ਹਾਂ। ਤੇ ਖਾਣਾ ਤਾਂ ਮੈਂ ਕੁਛ ਨਹੀਂ ਹੈਗਾ, ਬਿਲਕੁਲ ਮਨ ਨਹੀਂ ਕਰ ਰਿਹਾ, ਬਸ ਮੈਡੀਸਨ ਵਗੈਰਾ ਖਾਣੀ ਆ ਮੈਂ ਆਪਣੀ। ਬਾਕੀ ਪ੍ਰੀਤ ਅੰਦਰ ਸਟੱਡੀ ਕਰ ਰਿਹਾ ਤੇ ਮੰਮੀ ਤੇ ਪ੍ਰਵੀਨ ਲੱਗੇ ਨੇ ਡਰਾਇੰਗ ਰੂਮ ਦੇ ਵਿੱਚ ਗੱਲਾਂ ਕਰਨ, ਕਿਉਂਕਿ ਫਿਰ ਉੱਧਰ ਪ੍ਰੀਤ ਡਿਸਟਰਬ ਹੁੰਦਾ, ਇਸ ਕਰਕੇ ਆਪਾਂ ਡਰਾਇੰਗ ਰੂਮ ਦੇ ਵਿੱਚ ਬਹਿ ਗਏ ਸੀਗੇ। ਹਾਂਜੀ ਫੈਮਿਲੀ, ਲੋ ਜੀ ਹੁਣ ਆਪਾਂ ਨਹਾ ਲਏ ਸੀਗੇ, ਬਹੁਤ ਜ਼ਿਆਦਾ ਗਰਮੀ ਸੀਗੀ ਤੇ ਕੱਪੜੇ ਵਗੈਰਾ ਚੇਂਜ ਕਰ ਲਏ। ਹੁਣ ਆਪਾਂ ਕਰਵਾਉਣ ਲੱਗੇ ਹਾਂ ਡਿਨਰ। ਆ ਜਾਓ, ਡਿਨਰ ਕਰ ਲਓ, ਪਾਤਾ ਸੀਗਾ। ਤੇ ਆਪਾਂ ਬਣਾਈ ਸੀ, ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਭਰ ਕੇ ਬੈਂਗਣੀ ਦੀ ਸਬਜ਼ੀ ਤੇ ਦਹੀਂ ਤੇ ਰੋਟੀ। ਮੈਨੂੰ ਤਾਂ ਭੁੱਖ ਹੈ ਨਹੀਂ, ਤੁਸੀਂ ਉਹ ਖਾਓਗੇ
ਮੈਂ ਵੀ ਨਹੀਂ ਖਾਣੀ, ਮੈਂ ਵੀ ਮੈਂ ਵੀ ਨਹੀਂ ਖਾਣੀ।
ਹੈਂ? ਤੁਸੀਂ ਵੀ ਨਹੀਂ ਖਾਣੀ? ਬਾਕੀ ਪ੍ਰੀਤ ਸੋ ਚੁੱਕਿਆ, ਕਾਫੀ ਲੇਟ ਹੋ ਗਿਆ ਅੱਜ ਅਸੀਂ ਡਿਨਰ ਡਿਨਰ ਕਰਨ ਚ।
ਕੋਈ ਟਾਈਮ ਨਹੀਂ ਲੱਗਦਾ।
ਬਾਕੀ ਮੇਰੀ ਤਬੀਅਤ ਹੁਣ ਬਿਲਕੁਲ ਸਹੀ ਆ। ਲੋ ਮੈਮ, ਫੁਲਕਾ, ਵਾਹਿਗੁਰੂ ਫੁਲਕਾ। ਲੋ ਸਬਜ਼ੀ ਬਣਾ ਤੁਹਾਨੂੰ।
ਖਾ ਕੇ ਦੇਖੋ ਕਿਵੇਂ ਬਣੀ ਆ। ਤੇ ਖਾਣੀ ਨਹੀਂ, ਅਸੀਂ ਐਕਸਟਰਾ ਲਿਆਂਦੀ ਆ ਪਲੇਟ। ਪੂਜਾ ਨੇ ਵੀ ਨਹੀਂ ਖਾਣੀ, ਮੈਂ ਵੀ ਨਹੀਂ ਖਾਣੀ ਹੈਗੀ।
ਨਹੀਂ ਖਾਣੀ ਨਾ ਨਾ ਨਾ।
ਖਾ ਕੇ ਦੱਸੋ ਕਿਵੇਂ ਬਣੀ ਹੈ।
ਦੱਸਾਂ ਕਿੰਨਾ ਟਾਈਮ ਹੋ ਗਿਆ?
ਸਾਢੇ ਦਸ।
ਹੈਂ?
ਹਾਂਜੀ,
ਸਾਢੇ ਦਸ ਨਹੀਂ, ਸਾਢੇ ਨੌ।
ਸਾਢੇ ਦਸ ਹੋ ਗਏ ਮੈਮ, ਉਹ ਟਾਈਮ ਤੁਹਾਡਾ ਅੱਗੇ ਆ।
ਹਾਂ, ਸਾਢੇ ਦਸ।
ਅੱਛਾ, ਸੌਰੀ।
ਕਹਿੰਦੀ ਸੋਰੀ।
ਕੈਸੀ ਬਣੀ ਹੈ? ਅੱਛੀ ਆ। ਮੈਂ ਦਹੀਂ ਤਾਂ ਖਾ ਸਕਦੀ ਹਾਂ, ਬਟ ਉਹ ਨਹੀਂ ਖਾਣੀ ਕਿਉਂਕਿ ਅੱਜ ਦੁਪਹਿਰੇ ਵੀ ਰੋਟੀ ਖਾ ਲਈ।
ਕਿੱਦਾਂ ਦੀ ਬਣੀ ਆ? ਟੇਸਟੀ।
ਨਹੀਂ, ਬਹੁਤ ਟੇਸਟੀ ਆ।
ਅੱਛਾ, ਨਹੀਂ ਮੈਂ ਸੱਚੀ।
ਚਲੋ ਫੈਮਿਲੀ, ਆਪਾਂ ਡਿਨਰ ਕਰ ਲਈਏ, ਫਿਰ ਤੁਹਾਨੂੰ ਮਿਲਦੇ ਆ। ਬਾਕੀ ਮੈਂ ਸੁਰਮਾ ਪਾਇਆ ਸੀ, ਮੈਨੂੰ ਮੇਰੇ ਕਿਸੇ ਸਬਸਕ੍ਰਾਈਬਰ ਨੇ ਵੀ ਕਿਹਾ ਸੀ ਵੀ ਤੁਸੀਂ ਥੋੜਾ ਕੱਜਲ ਵਗੈਰਾ ਪਾਇਆ ਕਰੋ ਦੀ, ਸੋਹਣਾ ਲੱਗੇਗਾ ਤੁਹਾਡੇ। ਤੇ ਮੈਂ ਪਾਇਆ ਸੀ, ਦੇਖੋ ਕੀ ਹੋ ਗਿਆ, ਅੱਖਾਂ 'ਚ ਸਾਰਾ ਪੈ ਗਿਆ। ਮੈਨੂੰ ਐਵੇਂ ਅੱਖਾਂ ਬਿਲਕੁਲ ਨਹੀਂ ਸੋਹਣੀਆਂ ਲੱਗਦੀਆਂ ਹੈਗੀਆਂ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਵੇਂ ਲੱਗ ਰਿਹਾ ਸੀ। ਤੇ ਚਲੋ ਠੀਕ ਹੈ ਜੀ, ਆਪਾਂ ਥੋੜ੍ਹੀ ਦੇਰ 'ਚ ਮਿਲਦੇ ਹਾਂ।
ਜਾਏ ਨਾ ਜਾ ਰਹੇ।
ਲੋ ਜੀ, ਹੁਣ ਡਿਨਰ ਸਾਰਿਆਂ ਨੇ ਕਰ ਲਿਆ ਸੀਗਾ। ਇੱਧਰ ਹੁਣ ਸਾਰੇ ਲੇਟ ਗਏ ਨੇ, ਦਿਖਾ ਦਿਓ ਇੱਕ ਵਾਰੀ। ਇੱਧਰ ਹੁਣ ਆਪੋ ਆਪਣੀਆਂ ਜਗ੍ਹਾਵਾਂ ਤੇ ਸਾਰੇ ਸੋ ਗਏ ਨੇ। ਤੇ ਮੈਂ ਹੁਣ ਲੱਗੀ ਹਾਂ ਆਪਣੀ, ਜਿਵੇਂ ਕਿ ਤੁਹਾਨੂੰ ਪਤਾ ਨਾਈਟ ਦੇ ਵਿੱਚ ਮੈਂ ਆਪਣੀ ਸਕਿਨ ਕੇਅਰ ਕਰਦੀ ਹਾਂ, ਮਿਨੀਮਲਿਸਟ ਦਾ ਸਿਰਮ ਲਗਾ ਰਹੀ ਹਾਂ ਫੇਸ ਦੇ ਉੱਤੇ। ਇਹ ਰੈਟਨਾਲੋ ਫੇਸ ਸਿਰਮ ਆ ਵਿਦ ਕੋਨਿਜ਼ਮ। ਚਲੋ ਯਾਰ, ਤੁਸੀਂ ਪੜ੍ਹ ਲਿਓ ਆਪ ਹੀ, ਠੀਕ ਹੈ। ਤੇ ਇਹ ਥਰਟੀ ਪਲੱਸ ਜਦੋਂ ਏਜ ਹੋ ਜਾਂਦੀ ਹੈ, ਉਦੋਂ ਆਪਾਂ ਯੂਜ਼ ਕਰਦੇ ਹਾਂ ਇਹਨੂੰ। ਤੇ ਹੁਣ ਆਪਾਂ ਲੱਗੇ ਹਾਂ ਲਗਾਉਣ ਸਿਰਮ। ਤੇ ਮੈਂ ਇਸ ਤਰ੍ਹਾਂ ਆਪਣੀ ਸਕਿਨ ਕੇਅਰ ਕਰਦੀ ਹਾਂ ਰਾਤ ਨੂੰ। ਇਹ ਮੈਂ ਇੱਕ ਦਿਨ ਛੱਡ ਕੇ ਲਗਾਉਂਦੀ ਹਾਂ ਗਾਇਸ। ਇਹਦੇ ਨਾਲ ਜਿਹੜੀ ਵੀ ਪਫੀਨੈਸ ਹੁੰਦੀ ਆ, ਰਿੰਕਲਸ ਹੁੰਦੇ ਨੇ, ਉਹ ਸਹੀ ਰਹਿੰਦੇ ਨੇ। ਅਗਰ ਤੁਹਾਡੀ ਸਕਿਨ ਡਰਾਈ ਵੀ ਹੈ, ਤੁਸੀਂ ਤਾਂ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਥੋੜਾ ਲਿਪਸ ਤੇ ਵੀ ਲਗਾ ਲੈਂਦੀ ਹੁੰਦੀ ਹਾਂ ਮੈਂ, ਸੌਫਟ ਰਹਿੰਦੇ ਨੇ।
ਹਾਂ,
ਤੁਸੀਂ ਆਪਣੀ ਅੰਡਰ ਆਈ ਕਰੀਮ ਨਹੀਂ ਲਗਾ ਰਹੇ ਹੈਗੇ?
ਲਗਾ ਲਈ, ਲਗਾ ਲਈ।
ਲਗਾ ਲਈ?
ਹਮ।
ਡੇਲੀ ਲਗਾਈ ਯਾਰ, ਤਾਂ ਹੀ ਰਿਜ਼ਲਟ ਹੈ।
ਮੈਂ ਉਹੀ ਉਹੀ ਤਾਂ ਮੈਂ ਗੱਲ ਦੱਸ ਰਹੀ ਸੀ, ਮੈਂ ਕਿਹਾ ਮੇਰੇ ਮੂੰਹ ਤੇ ਨਾ ਅਚਾਨਕ ਹੀ ਉਂਗਲ ਲੱਗ ਗਈ ਤੇ ਮੂੰਹ ਤੇ ਉਂਗਲ ਲੱਗ ਗਈ।
ਹੂੰ
ਮੈਂ ਕਿਹਾ ਮੈਂ ਤਾਂ ਕੁਝ ਖਾਧਾ ਨੀ, ਮਿੱਠਾ ਕਿਉਂ ਹੋ ਗਿਆ? ਮੈਨੂੰ ਚੇਤਾ ਆਇਆ, ਮੈਂ ਕਿਹਾ ਓਹੋ, ਵੀ ਉਹ ਖਾਧਾ ਸੀ।
ਤੇ ਅੱਜ ਐਵੇਂ ਹੋ ਗਈਆਂ ਗਾਇਜ਼ ਮੈਂ, ਹਾਏ ਮੈਂ ਦਵਾਈ ਵੀ ਖਾਣੀ ਆ ਸੱਚ, ਰਾਤ ਵਾਲੀ ਦਵਾਈ ਤਾਂ ਖਾਈ ਨਹੀਂ ਹਨਾ। ਦਵਾਈ ਖਾਣੀ ਆ ਗਾਇਜ਼ ਹੁਣ ਮੈਂ ਆਪਣੀ। ਤੇ ਸਕਿਨ ਕੇਅਰ ਮੇਰੀ ਹੋ ਚੁੱਕੀ ਆ, ਸਭ ਦੀ ਬੈਟਰੀ ਲੋ ਹੋ ਗਈ ਆ ਕਿਉਂਕਿ because time ਗਿਆਰਾਂ ਵੱਜ ਗਏ ਨੇ। ਸੋ ਸੌਣ ਦਾ ਟਾਈਮ ਹੋ ਗਿਆ, ਹੁਣ ਮੈਂ ਸੋਵਾਂਗੀ। ਵਲੌਗ ਮੈਂ ਕੱਲ੍ਹ ਨੂੰ ਹੀ ਐਡਿਟ ਕਰੂੰਗੀ, ਮੇਰੇ 'ਚ ਇੰਨੀ ਹਿੰਮਤ ਨਹੀਂ ਮੈਂ ਵਲੌਗ ਐਡਿਟ ਕਰ ਸਕਾਂ। ਸੱਚੀਓ ਅੱਖਾਂ ਤੁਸੀਂ ਦੇਖ ਕੇ ਸਮਝ ਰਹੇ ਹੋ ਵੀ ਮੈਨੂੰ ਕਿੰਨੀ ਜ਼ਿਆਦਾ ਨੀਂਦ ਆ ਰਹੀ ਆ। ਤੇ ਚਲੋ ਮੈਂ ਪਹਿਲਾਂ ਦਵਾਈ ਖਾਣੀ ਆ, ਫਿਰ ਤੁਹਾਨੂੰ ਮਿਲਦੀ ਆ। ਲੋ ਜੀ, ਹੁਣ ਆਪਾਂ ਖਾ ਰਹੇ ਹਾਂ ਮੈਡੀਸਨ।
ਤੇ ਚਲੋ ਠੀਕ ਹੈ ਫੈਮਿਲੀ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ, ਤੇ ਜਿੰਨਾ ਵੀ ਮੇਰੇ ਤੋਂ ਹੋਇਆ ਮੈਂ ਸ਼ੂਟ ਕੀਤਾ, ਤੇ I hope ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਣਾ। ਥੋੜਾ ਜਿਹਾ ਵਲੌਗ ਵਧੀਆ ਲੱਗਿਆ ਹੋਵੇ, ਵਲੌਗ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਉਂਦੇ ਹੋ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤਾਂ ਕਿ ਤੁਹਾਡੇ ਸਾਰਿਆਂ ਦੇ ਕਮੈਂਟਸ ਨਾਲ ਮੈਨੂੰ ਮੋਟੀਵੇਸ਼ਨ ਮਿਲੇ। ਬਾਕੀ ਨੋ ਡਾਊਟ ਤੁਸੀਂ ਬਹੁਤ ਸਾਥ ਦੇ ਰਹੇ ਹੋ, ਬਹੁਤ ਪਿਆਰ ਦੇ ਰਹੇ ਹੋ, ਬਸ ਇਦਾਂ ਹੀ ਆਪਣਾ ਸਾਥ ਤੇ ਪਿਆਰ ਦਿੰਦੇ ਰਹੋ। ਤੇ ਜਲਦੀ ਜਲਦੀ ਆਪਣੇ ਟੈਨ ਕੇ ਜਿਹੜੇ ਨੇ ਕੰਪਲੀਟ ਹੋਣ ਵਾਲੇ ਨੇ, ਤੇ ਜਲਦੀ ਜਲਦੀ ਟੈਨ ਕੇ ਕੰਪਲੀਟ ਕਰਵਾ ਦਿਓ ਤਾਂ ਕਿ ਆਪਾਂ ਇੱਕ ਛੋਟੀ ਜਿਹੀ ਪਾਰਟੀ ਕਰ ਸਕੀਏ। ਤੇ ਚਲੋ ਠੀਕ ਹੈ ਜੀ, ਫਿਰ ਹੁਣ ਆਪਾਂ ਮਿਲਾਂਗੇ ਨਵੇਂ ਬਲੌਗ ਦੇ ਵਿੱਚ, ਵੀਡੀਓ ਦੇ ਵਿੱਚ। ਤਦ ਤੱਕ ਤੁਸੀਂ ਬਣੇ ਰਹੋ, ਜੁੜੇ ਰਹੋ ਚੈਨਲ ਦੇ ਨਾਲ, ਬਿਲਕੁਲ ਵੀ ਸਕਿਪ ਨਾ ਕਰਿਆ ਕਰੋ, ਬਲੌਗ ਨੂੰ ਪੂਰਾ ਵਾਚ ਕਰਿਆ ਕਰੋ। ਠੀਕ ਹੈ ਜੀ, ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖੋ। ਬਾਏ ਜੀ, good night, take care, love you.